ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫੇਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਜਿਹੜੀ ਇਹ ਵਾਲੀ ਵੀਡੀਓ ਆ, ਇਹਦਾ ਜਿਹੜਾ ਤੁਹਾਨੂੰ ਸ਼ਰਟ ਆ, ਇਹਦੇ ਵਿੱਚ ਆਪਾਂ ਕਟਿੰਗ ਕਰਨ ਲੱਗੇ ਹਾਂ, ਇਹਦਾ ਨਾਪ ਹੈਗਾ ਜੀ ਇੱਕੀ ਬਸਟ, ਅਠਾਰਾਂ ਵੇਸਟ ਔਰ ਬਾਈ ਇਹਨਾਂ ਦੀ ਹਿੱਪ। ਠੀਕ ਹੈ ਜੀ। ਅਗਰ ਇਹਨਾਂ ਦੀ ਲੈਂਥ ਦੀ ਆਪਾਂ ਗੱਲ ਕਰੀਏ, ਲੈਂਥ ਇਹਨਾਂ ਦੀ ਹੈਗੀ ਆ ਪੰਜਾਹ ਇੰਚ। ਅਤੇ ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ, ਇਹ ਮਤਲਬ ਜਿਹੜੀਆਂ ਲੰਬੀਆਂ ਲੇਡੀਜ਼ ਨੇ ਉਹਨਾਂ ਉਹਨਾਂ ਦੀ ਆਪਾਂ ਨੇ ਤੁਹਾਨੂੰ ਕਟਿੰਗ ਦੱਸਣੀ ਆ ਸ਼ਰਟ ਦੀ ਵੀ ਆਪਾਂ ਨਿਸ਼ਾਨ ਕਿੱਦਾਂ ਲਾਉਣੇ ਨੇ। ਚੌੜਾਈ ਆਪਾਂ ਨੇ ਉਹਨਾਂ ਦੀ ਉਤਾਰੀ ਹੋਈ ਹੈ ਜੀ ਤੇਰਾਂ ਇੰਚ ਅਤੇ ਲੰਬਾਈ ਆਪਾਂ ਨੇ ਚਾਰ ਇੰਚ ਜ਼ਿਆਦਾ ਉਤਾਰੀ ਹੋਈ ਆ। ਠੀਕ ਹੈ ਜੀ। ਬਾਕੀ ਆਪਾਂ ਇਹਨਾਂ ਦੇ ਨਿਸ਼ਾਨ ਲਗਾਉਣੇ ਦੱਸਾਂਗੇ ਤੁਹਾਨੂੰ ਵੀ ਆਪਾਂ ਕਿਵੇਂ ਲਗਾਉਣੇ ਨੇ। ਠੀਕ ਹੈ ਜੀ। ਜਿਹੜਾ ਇਹਨਾਂ ਦਾ ਤੀਰਾ ਰੱਖਣਾ, ਉਹ ਆਪਾਂ ਰੱਖਾਂਗੇ ਪੌਣੇ ਸੱਤ। ਅਤੇ ਇੱਕ ਵਾਰ ਨੇੜੇ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ ਵੀ ਜਿਹੜਾ ਇਹਨਾਂ ਦਾ ਤੀਰਾ ਆਪਾਂ ਪੌਣੇ ਸੱਤ ਕਿਉਂ ਰੱਖਿਆ ਹੈ, ਕਿਉਂਕਿ ਇਹਨਾਂ ਦਾ ਜਿਹੜਾ ਬੈਕ ਨੈਕ ਆ ਛੋਟਾ ਹੈ। ਉਹ ਪੌਣੇ ਸੱਤ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਨੇ ਇਹਨਾਂ ਦਾ ਜਿਹੜਾ ਨੈਕ ਉਹ ਵੀ ਲਿਖ ਲੈਣਾ ਇੱਥੇ, ਤਾਂ ਜੋ ਆਪਾਂ ਨੂੰ ਬਾਰ-ਬਾਰ ਨਾਪ ਦੇਖਣ ਦੀ ਜ਼ਰੂਰਤ ਨਾ ਪਵੇ। ਫਰੰਟ ਨੈਕ ਇਹਨਾਂ ਦਾ ਹੈਗਾ ਸਾਢੇ ਛੇ, ਬੈਕ ਨੈਕ ਹੈਗਾ ਇਹਨਾਂ ਦਾ ਸਾਢੇ ਪੰਜ। ਠੀਕ ਹੈ ਜੀ। ਅਤੇ ਬਾਕੀ ਇਹਨਾਂ ਦਾ ਸ਼ੋਲਡਰ ਆਪਾਂ ਨੇ ਜਿੰਨਾ ਤੀਰਾ ਰੱਖਿਆ ਉਹਦੇ ਨਾਲੋਂ ਇੱਕ ਇੰਚ ਵਧਾ ਕੇ ਲਗਾ ਲੈਣਾ। ਕਮਰ ਦਾ ਨਿਸ਼ਾਨ ਆਪਾਂ ਇਹਨਾਂ ਦਾ ਲਗਾਵਾਂਗੇ ਸੋਲਾਂ ਇੰਚ ਤੇ, ਅਤੇ ਹਿੱਪ ਦਾ ਨਿਸ਼ਾਨ ਲਗਾਵਾਂਗੇ ਚੌਵੀ ਇੰਚ ਤੇ। ਬਾਕੀ ਆਪਾਂ ਘੱਟ ਲਗਾਉਂਦੇ ਹੁੰਦੇ ਹਾਂ ਇੱਕੀ ਜਾਂ ਬਾਈ ਇੰਚ, ਇਹਨਾਂ ਦਾ ਆਪਾਂ ਜ਼ਿਆਦਾ ਲਗਾਉਣਾ। ਇਹਨਾਂ ਨਿਸ਼ਾਨਾਂ ਨੂੰ ਜੀ ਕਰ ਲੈਣਾ ਆਪਾਂ ਨੇ ਸਿੱਧੇ। ਅਤੇ ਜਿਹੜੀਆਂ ਭੈਣਾਂ ਆਈਆਂ ਨੇ ਚੈਨਲ 'ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਠੀਕ ਹੈ ਜੀ। ਅੱਗੇ ਪਲੇਟਾਂ ਦਾ ਨਿਸ਼ਾਨ ਆ ਜਿਹੜਾ ਬਾਰਾਂ ਇੰਚ 'ਤੇ ਲਗਾਉਣਾ। ਪਲੇਟਾਂ ਦੀ ਜਿਹੜੀ ਲੰਬਾਈ ਆ ਉਹ ਆਪਾਂ ਲਗਾਉਣੀ ਆ ਸਾਢੇ ਅੱਠ ਇੰਚ 'ਤੇ। ਠੀਕ ਹੈ ਜੀ। ਚੌੜਾਈ ਤੁਸੀਂ ਸਾਈਜ਼ ਦੇ ਅਕੋਰਡਿੰਗ ਲਗਾਉਣਾ, ਸਾਢੇ ਤਿੰਨ ਜਾਂ ਪੌਣੇ ਚਾਰ। ਠੀਕ ਹੈ ਜੀ। ਹੁਣ ਆਪਾਂ ਇੱਕੀ ਦੇ ਹਿਸਾਬ ਨਾਲ ਲਾਉਣਾ ਫਰੰਟ ਕ੍ਰੋਸ ਸੱਤ ਇੰਚ, ਬੈਕ ਕ੍ਰੋਸ ਸਵਾ ਇੰਚ ਜ਼ਿਆਦਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਬਸਟ ਸਾਈਜ਼ ਲਗਾਉਣਾ ਜੋ ਵੀ ਆਪਣਾ ਹੈਗਾ ਇੱਕੀ, ਇੱਕੀ ਦਾ ਅੱਧ ਸਾਢੇ ਦਸ, ਅੱਧਾ ਇੰਚ ਵਧਾ ਕੇ, ਕਿਉਂਕਿ ਪਲੇਟ ਪੈ ਜਾਣੀ ਆ। ਇੱਧਰੋਂ ਅੱਧਾ ਇੰਚ ਦਾ ਨਿਸ਼ਾਨ ਲਗਾ ਕੇ ਨੌ ਇੰਚ ਤੇ। ਠੀਕ ਹੈ ਜੀ। ਹਿੱਪ ਦਾ ਲਗਾਉਣਾ ਆਪਾਂ ਨੇ ਗਿਆਰਾਂ ਇੰਚ ਤੇ। ਬਾਕੀ ਜਿਹੜੇ ਇਹ ਨਿਸ਼ਾਨ ਨੇ ਇਹਨਾਂ ਨੂੰ ਵੀ ਆਪਾਂ ਨੇ ਮਾਰਕ ਕਰ ਲੈਣਾ, ਡਰਾਫਟਿੰਗ ਇਹਨਾਂ ਦੀ ਰੈਡੀ ਕਰ ਲੈਣੀ ਆ। ਠੀਕ ਹੈ ਜੀ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਉਹ ਵੀ ਤੁਸੀਂ ਪੁੱਛ ਸਕਦੇ ਹੋ।
ਤੇ ਇਹ ਵਾਲੇ ਨਿਸ਼ਾਨਾਂ ਨੂੰ ਵੀ ਆਪਾਂ ਨੇ ਸਿੱਧੇ ਕਰ ਲੈਣਾ। ਜਿਹੜੀ ਆਪਾਂ ਗੁਲਾਈ ਪਾਉਣੀ ਆ, ਉਹ ਆਪਾਂ ਇੱਕ ਇੰਚ ਦੀ ਉਹ ਪਾਉਣੀ ਆ, ਠੀਕ ਹੈ ਜੀ। ਆਪਾਂ ਜਿਹੜੀਆਂ ਆਪਾਂ ਪਿੱਛੇ ਵੀਡੀਓ ਤੁਹਾਨੂੰ ਪਾਈਆਂ ਹੋਈਆਂ ਨੇ, ਉਹਨਾਂ 'ਚ ਆਪਾਂ ਸਾਰਾ ਦੱਸਿਆ ਹੋਇਆ ਤੁਹਾਨੂੰ। ਜਿਹੜੇ ਪਲੇਟਾਂ ਦੇ ਨਿਸ਼ਾਨ ਪਾਉਣੇ ਹੁੰਦੇ ਨੇ, ਉਹ ਫਰੰਟ ਕ੍ਰੋਸ ਕ੍ਰੋਸ ਆ ਜਿਹੜਾ ਉਹਦੇ ਵਿੱਚ ਦੀ ਕੱਢਣਾ ਤੇ ਵੇਸਟ ਦਾ ਨਿਸ਼ਾਨ ਦੇ ਨਾਲ ਆਪਾਂ ਨੇ ਸੈਂਟਰ ਵਾਲੀ ਪਲੇਟ ਇਹ ਵਾਲੀ ਮਿਲਾ ਦੇਣੀ ਆ। ਡਿਸਟੈਂਸ ਤੁਸੀਂ ਰੱਖਣਾ ਜੀ ਸਵਾ ਦੋ ਦੋ, ਠੀਕ ਹੈ ਜੀ। ਇੱਥੋਂ ਪਾ ਦੇਣੀ ਆਪਾਂ ਨੇ ਗੁਲਾਈ ਇੱਕ ਇੰਚ ਦੀ, ਫਰੰਟ ਦੀ ਵੀ ਔਰ ਬੈਕ ਦੀ ਵੀ। ਉਸ ਤੋਂ ਬਾਅਦ ਆਪਾਂ ਦੇਣਾ ਡਾਊਨ। ਡਾਊਨ ਕਿੱਦਾਂ ਦੇਣਾ ਉਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਕਿਉਂਕਿ ਸਾਰੇ ਨਾਪ ਵਿੱਚ ਅੱਧਾ ਇੰਚ ਡਾਊਨ ਨਹੀਂ ਦੇਣਾ ਹੁੰਦਾ, ਠੀਕ ਹੈ ਜੀ। ਤੇ ਇੱਕ ਵਾਰ ਆਪਾਂ ਜਿਹੜੇ ਨਿਸ਼ਾਨ ਨੇ ਸਾਰੇ ਚੈੱਕ ਵੀ ਕਰ ਲੈਣੇ ਨੇ ਕਿ ਆਪਾਂ ਨੇ ਸਹੀ ਲਗਾਏ ਨੇ। ਦੇਖੋ, ਇਹ ਵਾਲਾ ਆਪਾਂ ਨੇ ਚੌਵੀ ਇੰਚ ਤੇ ਲਗਾਇਆ। ਲੌਂਗ ਸਾਈਜ਼ ਦੇ ਵਿੱਚ ਆਪਾਂ ਨੇ ਇਹ ਵਾਲੀ ਜਿਹੜੀ ਸਟਿਚ ਆ ਵਧਾ ਦੇਣੀ ਹੁੰਦੀ ਆ, ਠੀਕ ਆ ਜੀ। ਲਓ ਜੀ, ਆਪਣੀ ਸਾਰੀ ਡਰਾਫਟਿੰਗ ਆ ਜਿਹੜੀ ਹੋ ਗਈ ਆ। ਹੁਣ ਆਪਾਂ ਨੇ ਜਿਹੜਾ ਬੈਕ ਵਾਲਾ ਪੱਲਾ ਉਹ ਵੀ ਹਲੇ ਸੈੱਟ ਕਰਕੇ ਰੱਖਣਾ। ਇਹ ਫਰੰਟ ਤੇ ਹੀ ਆਪਾਂ ਸਾਰੇ ਨਿਸ਼ਾਨ ਲਗਾਏ ਨੇ, ਠੀਕ ਹੈ ਜੀ। ਫਰੰਟ ਵਾਲੇ ਪੱਲੇ ਨੂੰ ਤੁਸੀਂ ਹਾਫ ਕਰਕੇ ਇਸ ਤਰੀਕੇ ਦੇ ਨਾਲ ਪ੍ਰੈਸ ਕਰ ਲੈਣੀ ਆ, ਠੀਕ ਹੈ ਜੀ। ਤੇ ਇੱਕ ਵਾਰ ਸੈਂਟਰ ਦੇ ਵਿੱਚੋਂ ਚੱਕ ਕੇ ਇਸ ਤਰ੍ਹਾਂ ਦੇ ਨਾਲ ਕੱਪੜੇ ਨੂੰ ਇੱਕ ਵਾਰ ਝੰਡਕ ਕੇ ਜ਼ਰੂਰ ਦੇਖ ਲੈਣਾ, ਕਿਉਂਕਿ ਜਿਹੜੀ ਕਾਣ ਹੁੰਦੀ ਆ ਉਹ ਇਸ ਤਰੀਕੇ ਨਾਲ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਨੇ ਫਰੰਟ ਵਾਲਾ ਜਿਹੜਾ ਪੱਲਾ ਏ ਉਹਨੂੰ ਇਸ ਤਰੀਕੇ ਨਾਲ ਵਿਛਾ ਲੈਣਾ ਬਿਲਕੁਲ ਸੈੱਟ ਕਰਕੇ। ਇਹ ਆਪਾਂ ਅਲੱਗ-ਅਲੱਗ ਤਾਂ ਕੱਟਿਆ ਹੈ ਕਿਉਂਕਿ ਨੀਚੇ ਇਹਨਾਂ ਦੇ ਥੋੜ੍ਹੀ ਜਿਹੀ ਐਮਬੋਇਡਰੀ ਸੀਗੀ, ਇਸ ਕਰਕੇ ਆਪਾਂ ਨੇ ਦੋਨੋਂ ਪੱਲੇ ਜਿਹੜੇ ਅਲੱਗ-ਅਲੱਗ ਕੱਟੇ ਨੇ, ਠੀਕ ਹੈ ਜੀ। ਤੁਸੀਂ ਇਕੱਠੇ ਵੀ ਕੱਟ ਸਕਦੇ ਹੋ। ਲਓ ਜੀ, ਇਹ ਹੁਣ ਆਪਣਾ ਜਿਹੜਾ ਕੱਪੜਾ ਆਪਾਂ ਸੈੱਟ ਕਰਕੇ ਵਿਛਾ ਲਿਆ, ਫਰੰਟ ਬੈਕ ਦੋਨੋਂ ਪੱਲੇ। ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ। ਕਟਿੰਗ ਤੁਸੀਂ ਬਹੁਤ ਹੀ ਆਰਾਮ ਨਾਲ ਕਰਨੀ ਆ। ਅਗਰ ਤੁਹਾਡਾ ਸੇਮ ਸਾਈਜ਼ ਆ, ਤੁਸੀਂ ਸੇਮ ਟੂ ਸੇਮ ਇਸੇ ਤਰੀਕੇ ਦੇ ਨਾਲ ਕਟਿੰਗ ਕਰਨੀ ਆ। ਤੁਸੀਂ ਕੋਈ ਵੀ ਮਤਲਬ ਕਿ ਇਹਦੇ ਵਿੱਚ ਬਦਲਾਵ ਨਹੀਂ ਕਰਨਾ ਹੈਗਾ। ਤੁਹਾਡੀ ਫਿਟਿੰਗ ਆ ਜਿਹੜੀ ਬਹੁਤ ਵਧੀਆ ਆਏਗੀ ਅਗਰ ਤੁਸੀਂ ਇਸੇ ਤਰੀਕੇ ਦੇ ਨਾਲ ਕਟਿੰਗ ਕਰਦੇ ਹੋ। ਲਓ ਜੀ, ਹੁਣ ਆਪਾਂ ਨੇ ਜਿਹੜੀ ਕਟਿੰਗ ਆ ਉਹ ਕਰਤੀ ਹੈ ਬੈ ਦੀ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਕੱਟ ਨੇ ਉਹ ਵੀ ਸਾਰੇ ਲਗਾ ਲੈਣੇ ਨੇ। ਨੈਕ ਦਾ ਕੱਟ ਲਗਾ ਲੈਣਾ, ਸੈਂਟਰ 'ਚ ਲਗਾ ਲੈਣਾ ਤੇ ਫਰੰਟ ਵਾਲੇ ਪੱਲੇ ਪਾਉਣੀ ਆਪਾਂ ਨੇ ਉਹ ਵੀ ਪਾ ਦੇਣੀ ਆ ਇਸ ਤਰੀਕੇ ਦੇ ਨਾਲ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਕਿ ਪਲੇਟਾਂ ਪਾਉਣ ਤੋਂ ਬਾਅਦ ਜਿਹੜੀ ਕਾਟ ਕਿੱਦਾਂ ਪਾਉਣੀ ਆ, ਉਹ ਵੀ ਤੁਸੀਂ ਜਾ ਕੇ ਮੇਰੀ ਪਿਛਲੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਕਿ ਜਿਹੜੀ ਸਾਰੇ ਕੱਟ ਤੁਸੀਂ ਨਾਲ ਦੀ ਨਾਲ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਡਰਾਫਟ ਬਣਾਇਆ ਹੋਇਆ, ਜਦੋਂ ਤੁਸੀਂ ਸਟਿਚਿੰਗ ਕਰਨੀ ਉਸ ਤੋਂ ਬਾਅਦ ਨਾ ਇਹ ਨਿਸ਼ਾਨ ਦੁਬਾਰਾ ਲਗਾਉਣੇ ਨੇ। ਅੱਧਾ ਅੱਧਾ ਇੰਚ ਦੇਖੋ ਆਪਾਂ ਲਗਾਏ ਹੋਏ ਨੇ, ਮਤਲਬ ਆਪਣੀ ਜਿਹੜੀ ਇਕੁਅਲ ਸਟਿਚਿੰਗ ਆਉਣੀ ਆ, ਸਿਲਾਈ ਆਉਣੀ ਆ, ਉਹ ਆਪਣੀ ਇੱਥੇ ਤੱਕ ਆਊਗੀ। ਪਲੇਟਾਂ ਦੇ ਨਿਸ਼ਾਨ ਵੀ ਤੁਸੀਂ ਇਸੇ ਤਰੀਕੇ ਨਾਲ ਪਾ ਲੈਣੇ ਨੇ। ਠੀਕ ਹੈ ਜੀ। ਤੇ ਹੁਣ ਆਪਾਂ ਕੱਟਾਂਗੇ ਜੀ ਬੈਕ ਨੈਕ। ਬੈਕ ਨੈਕ ਇਹਨਾਂ ਦਾ ਹੈਗਾ ਸਾਢੇ ਪੰਜ। ਸਭ ਤੋਂ ਪਹਿਲਾਂ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਨੇ। ਚੈੱਕ ਵੀ ਕਰ ਲੈਣਾ ਕਿ ਆਪਣੀ ਜਿਹੜੀ ਪਲੇਟ ਆ ਸਾਢੇ ਅੱਠ ਆ ਰਹੀ ਆ ਜਾਂ ਨਹੀਂ। ਗਲੇ ਦੀ ਜਦੋਂ ਆਪਾਂ ਨੇ ਕਟਿੰਗ ਕਰਨੀ ਆ ਤਾਂ ਸਭ ਤੋਂ ਪਹਿਲਾਂ ਅੱਧਾ ਇੰਚ ਦਾ ਨਿਸ਼ਾਨ ਉੱਪਰ ਲਗਾਉਣਾ, ਉਸ ਤੋਂ ਬਾਅਦ ਆਪਾਂ ਲਗਾਉਣਾ ਜੀ ਸਵਾ ਪੰਜ। ਠੀਕ ਹੈ ਜੀ। ਗਲੇ ਦੀ ਜਿਹੜੀ ਚੌੜਾਈ ਆ ਆਪਾਂ ਪੰਜ ਇੰਚ ਰੱਖਣੀ ਆ, ਲੇਕਿਨ ਆਪਾਂ ਨਿਸ਼ਾਨ ਸਵਾ ਦੋ ਤੇ ਲਾਵਾਂਗੇ। ਸਵਾ ਦੋ ਦੀ ਆਪਾਂ ਕਟਿੰਗ ਕਰਾਂਗੇ। ਇਸ ਤੁਸੀਂ ਡਰਾਫਟਿੰਗ ਕਰ ਬਣਾ ਲੈਣੀ ਆ ਆਪਣੀ, ਕਰ ਲੈਣੀ ਆ ਤੇ ਉੱਥੋਂ ਉੱਥੋਂ ਫਿਰ ਤੁਸੀਂ ਕਰ ਦੇਣਾ ਜੀ ਕੱਟ। ਤੇ ਤੁਸੀਂ ਪੇਸਟਿੰਗ ਵਾਲਾ ਨੈਕ ਵੀ ਬਣਾ ਸਕਦੇ ਹੋ ਬੈਕ ਸਾਈਡ ਤੇ। ਤੇ ਇਹ ਹੋ ਗਈ ਜੀ ਆਪਣੀ ਫਰੰਟ ਬੈਕ ਦੋਨਾਂ ਦੀ ਕਟਿੰਗ। ਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਬਾਹਾਂ ਦੀ ਕਟਿੰਗ ਕਿੱਦਾਂ ਕਰਨੀ ਹੈ ਇਸ ਨਾਪ ਦੇ ਵਿੱਚ। ਠੀਕ ਹੈ ਜੀ। ਤੇ ਬਾਹਾਂ ਦੀ ਜਿਹੜੀ ਕਟਿੰਗ ਕਰਨੀ ਆਪਾਂ ਨੇ, ਤੇ ਉਹਦੇ ਲਈ ਵੀ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਕੱਪੜਾ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਕਰ ਲੈਣਾ ਆਪਾਂ ਨੇ, ਪ੍ਰੈਸ ਕਰ ਲੈਣੀ ਆ। ਆਪਣੇ ਕੋਲੇ ਜੋੜ ਵਾਲਾ ਕੱਪੜਾ ਸੀਗਾ। ਠੀਕ ਹੈ ਜੀ। ਜਿਹੜਾ ਉੱਪਰਲਾ ਕੱਪੜਾ ਹੈ ਉਹ ਆਪਾਂ ਨੇ ਦੋ ਤਹਿਆਂ ਦੇ ਵਿੱਚ ਵਿਛਾਇਆ ਹੋਇਆ। ਇਹ ਆਪਾਂ ਨੇ ਨੀਚੇ ਵਾਲਾ ਜਿਹੜਾ ਜੋੜ ਆ ਉਹ ਸਿੰਗਲ ਤਹਿ ਹੀ ਆ। ਆ ਦੇਖੋ, ਇਹਨੂੰ ਆਪਾਂ ਡਬਲ ਨਹੀਂ ਕੀਤਾ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੀ ਰੱਖਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਲੰਬਾਈ ਦਾ ਨਿਸ਼ਾਨ ਲਗਾਉਣਾ। ਬਾਂਹ ਦੀ ਲੰਬਾਈ ਤੁਸੀਂ ਜਿੰਨੀ ਰੱਖਣੀ ਆ, ਠੀਕ ਹੈ ਜੀ, ਉਸ ਹਿਸਾਬ ਨਾਲ ਨਿਸ਼ਾਨ ਲਗਾ ਲੈਣਾ। ਇੱਕ ਨਿਸ਼ਾਨ ਆਪਾਂ ਨੇ ਇਹ ਲਗਾਉਣਾ ਹੁੰਦਾ ਕਿਉਂਕਿ ਜਿਹੜਾ ਟੇਢਾ ਮੇਢਾ ਕੱਪੜਾ ਹੁੰਦਾ ਉਹ ਵੀ ਆਪਾਂ ਨੇ ਕੱਟ ਕਰਨਾ ਹੁੰਦਾ। ਠੀਕ ਹੈ। ਇਸ ਤੋਂ ਬਾਅਦ ਆਪਾਂ ਨੇ ਲਾਉਣਾ ਹੁੰਦਾ ਮਾਰਜਨ। ਦੋ ਇੰਚ ਆਪਾਂ ਨੇ ਮਾਰਜਨ ਲੈ ਲੈਣਾ ਕਿਉਂਕਿ ਆਪਾਂ ਪਾਈਪਿੰਗ ਲਗਾਉਣੀ ਆ। ਇਸ ਤੋਂ ਬਾਅਦ ਆਪਾਂ ਲਗਾਉਣਾ ਜੀ ਲੰਬਾਈ। ਜਿੰਨੀ ਤੁਸੀਂ ਲੰਬਾਈ ਲਗਾਉਣੀ ਹੈ ਅੱਧਾ ਇੰਚ ਵਧਾ ਕੇ ਨਿਸ਼ਾਨ ਲਗਾ ਲੈਣਾ। ਇਹ ਨਿਸ਼ਾਨ ਨੂੰ ਵੀ ਆਪਾਂ ਨੇ ਸਿੱਧੇ ਕਰ ਲੈਣਾ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਜੀ ਚਾਰ ਇੰਚ, ਪੌਣੇ ਚਾਰ ਤੇ ਨਿਸ਼ਾਨ, ਚਾਰ ਜਾਂ ਪੌਣੇ ਚਾਰ। ਠੀਕ ਹੈ ਜੀ। ਲਓ ਜੀ, ਇਹ ਨਿਸ਼ਾਨ ਵੀ ਹੋ ਗਏ ਸਿੱਧੇ। ਹੁਣ ਦੇਖੋ ਤੁਹਾਨੂੰ ਦੱਸਦੇ ਹਾਂ, ਆਪਾਂ ਨੇ ਜਿਹੜੀ ਨਿਸ਼ਾਨ ਲਗਾਉਣਾ ਹੁੰਦਾ ਬਸਟ ਦੇ ਹਿਸਾਬ ਨਾਲ ਲਗਾਉਣਾ ਹੁੰਦਾ। ਬਸਟ ਇਹਨਾਂ ਦੀ ਹੈਗੀ ਆ ਇੱਕੀ, ਇੱਕੀ ਦਾ ਹਾਫ ਆ ਗਿਆ ਜੀ ਸਾਢੇ ਦਸ। ਸਾਢੇ ਦਸ ਦੇ ਵਿੱਚ ਹੁਣ ਮਾਈਨਸ ਜਾਣੀ ਕਿ ਸਾਢੇ ਨੌ, ਇੱਕ ਨਿਸ਼ਾਨ ਸਾਢੇ ਨੌ ਤੇ। ਉਸ ਤੋਂ ਬਾਅਦ ਆਪਾਂ ਨੇ ਡੇਢ ਇੰਚ ਦਾ ਰੱਖ ਲੈਣਾ ਮਾਰਜਨ।
ਮੂਹਰੀ ਤੁਸੀਂ ਜਿੰਨੀ ਰੱਖਣੀ ਆ ਉਸ ਹਿਸਾਬ ਨਾਲ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਡੇਢ ਇੰਚ ਦਾ ਫੇਰ ਮਾਰਜਨ ਲਗਾਉਣਾ ਫਰੰਟ ਤੋਂ, ਅਤੇ ਫਿਰ ਆਪਾਂ ਨੇ ਇਸ ਤਰੀਕੇ ਨਾਲ ਜਿਹੜੇ ਨਿਸ਼ਾਨ ਨੇ ਉਹ ਬਣਾ ਲੈਣੇ ਨੇ, ਇੱਕ ਸਟਿਚਿੰਗ ਇੱਕ ਕਟਿੰਗ ਵਾਲਾ। ਠੀਕ ਹੈ ਜੀ। ਹੁਣ ਆ ਗਿਆ ਜੀ ਆਪਣਾ ਮੇਨ ਪੁਆਇੰਟ ਕਿ ਆਪਾਂ ਨੇ ਇੱਥੋਂ ਕਟਿੰਗ ਕਿੱਦਾਂ ਕਰਨੀ ਆ। ਆਪਾਂ ਨੇ ਜਿਹੜਾ ਸਕੇਲ ਆ ਇਸ ਤਰੀਕੇ ਦੇ ਨਾਲ ਰੱਖ ਕੇ ਨਿਸ਼ਾਨ ਲਗਾ ਦੇਣਾ, ਮਤਲਬ ਉੱਪਰੋਂ ਚਾਰ ਇੱਕ ਇੰਚ ਦਾ ਜਿਹੜਾ ਨਿਸ਼ਾਨ ਆ, ਜਗ੍ਹਾ ਛੱਡ ਕੇ ਆਪਾਂ ਨਿਸ਼ਾਨ ਲਗਾ ਲੈਣਾ ਇੱਥੋਂ। ਠੀਕ ਹੈ। ਇੱਥੋਂ ਫਿਰ ਆਪਾਂ ਨੇ ਗੁਲਾਈ ਪਾ ਦੇਣੀ ਹੈ ਹਲਕੀ ਜਿਹੀ। ਬਹੁਤ ਹੀ ਆਸਾਨ ਤਰੀਕਾ ਇਹ ਵਾਲਾ। ਇੱਥੋਂ ਆਪਾਂ ਨੇ ਹੁਣ ਆਰਾਮ ਦੇ ਨਾਲ ਕਰ ਦੇਣੀ ਹੈ ਕਟਿੰਗ। ਠੀਕ ਹੈ ਜੀ। ਅਤੇ ਹੁਣ ਆਪਾਂ ਜਿਹੜਾ ਜੋੜ ਕੱਟਿਆ ਸੀਗਾ ਬਾਂਹ ਦਾ, ਉਹ ਆਪਣੇ ਕੋਲ ਸਿਰਫ ਸਿੰਗਲ ਪੀਸ ਹੀ ਆ। ਹੁਣ ਆਪਾਂ ਨੇ ਉਹ ਤੁਹਾਨੂੰ ਦੱਸਦੇ ਹਾਂ ਵੀ ਨੈਕਸਟ ਜਿਹੜਾ ਜੋੜ ਵਾਲਾ ਉਹ ਆਪਾਂ ਕਿੱਥੋਂ ਕੱਢਣਾ ਹੈ, ਜਿਹੜਾ ਆਪਾਂ ਪੀਸ ਦੂਸਰਾ ਉਤਾਰਨਾ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਇੱਕ ਤਾਂ ਆਪਣਾ ਕੱਪੜਾ ਬਚ ਜਾਂਦਾ, ਠੀਕ ਹੈ ਜੀ, ਕੱਪੜਾ ਵੇਸਟ ਨਹੀਂ ਹੁੰਦਾ ਹੈਗਾ, ਕਿਉਂਕਿ ਕਈ ਵਾਰ ਆਪਣੇ ਕੋਲ ਗਲਾ ਲਗਾਉਣ ਨੂੰ ਵੀ ਕੱਪੜਾ ਨਹੀਂ ਬਚਦਾ, ਪਰ ਤੁਸੀਂ ਜੇ ਇਸ ਤਰੀਕੇ ਨਾਲ ਕਟਿੰਗ ਕਰਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਨੇ ਇਸ ਤਰੀਕੇ ਦੇ ਨਾਲ ਦੇਖੋ ਕੱਪੜਾ ਜੋੜ ਚੱਕਣਾ ਆਪਣਾ, ਸਟੇਟ ਵਾਲਾ ਹਿੱਸਾ ਹੈ ਜਿਹੜਾ ਉਹ ਤੁਸੀਂ ਆਪਣੇ ਤੋਂ ਓਪੋਜ਼ਿਟ ਸਾਈਡ ਰੱਖਣਾ। ਠੀਕ ਹੈ ਜੀ। ਜਿਹੜਾ ਸਟੇਟ ਵਾਲਾ ਇਹ ਵਾਲਾ ਹਿੱਸਾ, ਠੀਕ ਹੈ, ਇਸ ਤਰ੍ਹਾਂ ਰੱਖ ਕੇ ਤੁਸੀਂ ਦੂਸਰਾ ਜੋੜ ਵੀ ਕੱਟ ਕਰ ਲੈਣਾ, ਕਿਉਂਕਿ ਆਪਾਂ ਇੱਕੋ ਬਾਂਹ ਦਾ ਕੱਟਿਆ ਸੀ। ਲਓ ਜੀ, ਇਹ ਹੋ ਗਈ ਆਪਣੀ ਬਾਹਾਂ ਦੀ ਕਟਿੰਗ। ਅਤੇ ਜਲਦੀ ਜਲਦੀ ਹੁਣ ਤੁਸੀਂ ਵੀਡੀਓ ਨੂੰ ਲਾਈਕ ਕਰ ਲਿਓ ਕਰ ਦਿਓ ਜੀ, ਠੀਕ ਹੈ ਜੀ, ਅਤੇ ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ, ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਵੀਡੀਓ ਆ ਕਿਸ ਤਰ੍ਹਾਂ ਦੀ ਲੱਗਦੀ ਆ। ਲਓ ਜੀ, ਇਹ ਹੁਣ ਹੋ ਗਈ ਆਪਣੀ ਬਾਹਾਂ ਦੀ ਕਟਿੰਗ। ਠੀਕ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਕਟਿੰਗ ਕਰਕੇ ਦੇਖਣੀ ਆ। Thank you.